ਭੋਲਾ ਸਿੰਘ ਸੰਗਰਾਮੀ ਨੇ ਖਾਲਸੇ ਦੀ ਡੈਫੀਨੇਸ਼ਨ ਦਿੱਤੀ ਸੀ। ਉਹੋ ਜਿਹਾ ਖਾਲਸਾ ਫੇਰ ਦੁਬਾਰਾ ਆਵੇ। ਮੈਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਇੱਕ ਫਰਿਆਦ ਕਰਨ ਲੱਗਿਆ ਗੀਤ ਰਾਹੀਂ। ਹੋ ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਪਹਿਲਾਂ ਜਿਹਾ ਆ ਕੇ ਪੰਥ ਖਾਲਸਾ ਸਜਾ, ਪਹਿਲਾਂ ਜਿਹਾ ਆ ਕੇ ਪੰਥ ਖਾਲਸਾ ਸਜਾ। ਮਸੰਦ ਸਾਰੇ ਪਾਸੇ ਪ੍ਰਧਾਨ ਹੋ ਗਏ, ਮਸੰਦ ਸਾਰੇ ਪਾਸੇ ਪ੍ਰਧਾਨ ਹੋ ਗਏ, ਦਿਲਾਂ 'ਚ ਕਪਟ ਬੇਈਮਾਨ ਹੋ ਗਏ, ਦਿਲਾਂ 'ਚ ਕਪਟ ਬੇਈਮਾਨ ਹੋ ਗਏ। ਤੇਰਾ ਉਪਦੇਸ਼ ਦਿੱਤਾ ਦਿਲ ਚੋਂ ਭੁਲਾ, ਤੇਰਾ ਉਪਦੇਸ਼ ਦਿੱਤਾ ਦਿਲ ਚੋਂ ਭੁਲਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ। ਇੱਕ ਦੂਜੇ ਤਾਈਂ, ਇੱਕ ਦੂਜੇ ਤਾਈਂ ਨੇ ਕੁਫਰ ਤੋਲਦੇ, ਇੱਕ ਦੂਜੇ ਤਾਈਂ ਨੇ ਕੁਫਰ ਤੋਲਦੇ, ਦਾੜ੍ਹੀਆਂ ਪੁੱਟਣ, ਦਾੜ੍ਹੀਆਂ ਪੁੱਟਣ ਪੱਗਾਂ ਪੈਰੀਂ ਰੋਲਦੇ, ਦਾੜ੍ਹੀਆਂ ਪੁੱਟਣ ਪੱਗਾਂ ਪੈਰੀਂ ਰੋਲਦੇ। ਪੈਰਾਂ ਵਿੱਚ ਦਿੱਤਾ ਪੰਥ ਖਾਲਸਾ ਰਲਾ, ਪੈਰਾਂ ਵਿੱਚ ਦਿੱਤਾ ਪੰਥ ਖਾਲਸਾ ਰਲਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ। ਮੱਸੇ ਰੰਗੜਾਂ ਨੇ ਫੇਰ ਅੱਤ ਚੁੱਕ ਲਈ, ਮੱਸੇ ਰੰਗੜਾਂ ਨੇ ਫੇਰ ਅੱਤ ਚੁੱਕ ਲਈ, ਸੰਗਤ ਇਹਨਾਂ ਦੇ ਜ਼ੁਲਮਾਂ ਤੋਂ ਅੱਕ ਗਈ, ਸੰਗਤ ਇਹਨਾਂ ਦੇ ਜ਼ੁਲਮਾਂ ਤੋਂ ਅੱਕ ਗਈ। ਸੁੱਖੇ ਮਹਿਤਾਬ ਤਾਈਂ ਫੇਰ ਤੂੰ ਜਗਾ, ਸੁੱਖੇ ਮਹਿਤਾਬ ਤਾਈਂ ਫੇਰ ਤੂੰ ਜਗਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ। ਗਿੱਦੜ ਕਲੋਲਾਂ ਦਾ ਤਾਂ ਫੇਰ ਕਰਦੇ, ਗਿੱਦੜ ਕਲੋਲਾਂ ਦਾ ਤਾਂ ਫੇਰ ਕਰਦੇ, ਸਰਮ ਹਯਾ ਦੇ ਸਾਰੇ ਲਾਹ ਕੇ ਭਰਦੇ, ਸਰਮ ਹਯਾ ਦੇ ਸਾਰੇ ਲਾਹ ਕੇ ਭਰਦੇ। ਇਹਨਾਂ ਬੁੱਚੜਾਂ ਦੀ ਆ ਕੇ ਆਲਖ ਮੁਕਾ, ਇਹਨਾਂ ਬੁੱਚੜਾਂ ਦੀ ਆ ਕੇ ਆਲਖ ਮੁਕਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ। ਦਿੱਲੀ ਸਰਕਾਰ ਫੇਰ ਲਲਕਾਰਦੀ, ਦਿੱਲੀ ਸਰਕਾਰ ਸਾਨੂੰ ਫੇਰ ਲਲਕਾਰਦੀ, ਲੋੜ ਫੇਰ ਬੰਦਾ ਸਿੰਘ ਸਰਦਾਰ ਦੀ, ਲੋੜ ਫੇਰ ਬੰਦਾ ਸਿੰਘ ਸਰਦਾਰ ਦੀ। 1.25 ਲੱਖ ਨਾਲ ਆ ਕੇ ਇੱਕ ਨੂੰ ਲੜਾ, 1.25 ਲੱਖ ਨਾਲ ਆ ਕੇ ਇੱਕ ਨੂੰ ਲੜਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ।
ਅਲਾਲ ਪਿੰਡ ਵਾਲਾ ਮੁਖਤਿਆਰ ਪਾਤਸ਼ਾਹ, ਅਲਾਲ ਪਿੰਡ ਵਾਲਾ ਮੁਖਤਿਆਰ ਪਾਤਸ਼ਾਹ, ਕਰੇ ਅਰਜ਼ੋਈ ਤੇਰੇ ਦੁਆਰ ਪਾਤਸ਼ਾਹ, ਕਰੇ ਅਰਜ਼ੋਈ ਤੇਰੇ ਦੁਆਰ ਪਾਤਸ਼ਾਹ। ਡੁੱਬ ਚੱਲਿਆ ਏ ਦਾਤਾ ਬੇੜਾ ਬੰਨੇ ਲਾ, ਡੁੱਬ ਚੱਲਿਆ ਏ ਦਾਤਾ ਬੇੜਾ ਬੰਨੇ ਲਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ, ਕਲਗੀਆਂ ਵਾਲਿਆ ਦੁਬਾਰਾ ਫੇਰਾ ਪਾ। Thank you.